ਸਤਿ ਸ੍ਰੀ ਅਕਾਲ ਜੀ। ਆਹ ਮੁੰਡਾ ਇੱਥੋਂ ਵੈਨ ਤੇ ਚੜ੍ਹਦਾ ਏ ਤੇ ਘੱਟੋ ਘੱਟ 1.5 ਕਿਲੋਮੀਟਰ, ਜੋ ਕਿ ਸਫਰ ਕਰਕੇ ਜਾਂਦਾ ਏ।
ਚਲੋ ਵੀ ਤਾੜੀਆਂ, ਸਵਾਗਤ। ਜ਼ੋਰ ਦੀ।
ਅੱਜ ਮੈਂ ਕਿਹਾ ਚਲੋ ਇਹ ਗਰੀਬ ਦੀ ਵੀਡੀਓ ਬਣਾਈਏ, ਇੱਕ ਗਰੀਬ ਦਾ ਬੱਚੇ ਦਾ ਵੀ ਆਪਾਂ ਨੂੰ ਵਿਖਾਉਣਾ ਚਾਹੀਦਾ ਕਿਵੇਂ ਮਿਹਨਤ ਕਰਦਾ। ਚੱਲ ਅੱਗੇ ਲੈ ਜਾ, ਫਿਰ ਕਰਦੇ ਆਂ। ਖਿਲਾਰ ਦੇ, ਖਿਲਾਰ ਦੇ। ਹਾਂ, ਕੀ ਨਾਮ ਤੇਰਾ?
ਗੁਰਸੇਵਕ।
ਅੱਛਾ, ਤੇ ਸੁਣਿਆ ਐਤਕੀਂ 10ਵੀਂ ਕਲਾਸ ਚ ਫਸਟ ਹੈ?
ਹਾਂਜੀ।
ਕਿੰਨੇ ਨੰਬਰ ਆਏ, ਪਰਸੈਂਟ?
85%।
ਤੇ ਕਿੰਨਾ ਵਾਇਆ ਤੁਰ ਕੇ ਜਾਣਾ ਇੱਥੋਂ ਤੂੰ?
ਹੋਏਗਾ ਕਿਲੋ 1.5 ਕਿਲੋਮੀਟਰ।
ਅੱਛਾ, ਚੱਲ ਤੈਨੂੰ ਅੱਜ ਛੱਡ ਕੇ ਆਉਣੇ ਆ, ਚੱਲ ਇਸ ਖੁਸ਼ੀ 'ਚ। ਚੱਲ ਆਇਆ ਨੰਬਰ 1। ਤੇ ਘਰੇ ਤੇਰੇ ਕੌਣ ਕੌਣ ਨੇ?
ਘਰੇ ਮੰਮੀ ਡੈਡੀ।
ਅੱਛਾ।
ਭੈਣ ਭਰਾ।
ਖੁਸ਼ ਨੇ ਹੁਣ?
ਹਾਂਜੀ।
ਫਸਟ ਇਨਾਮ ਮਿਲਿਆ ਹੈ?
ਹਾਂ, ਵਾਧੂ ਖੁਸ਼ ਨੇ।
ਅੱਛਾ। ਤੇ ਆਹ ਘੱਟਾ ਵੀ ਬਹੁਤ ਹੈ, ਮਿੱਟੀ ਵੀ ਬਹੁਤ ਹੈ ਇੱਥੇ।
ਹਾਂ ਜੀ, ਡੰਪਰ ਚੱਲਦੇ ਨੇ, ਰਾਹ ਖਰਾਬ ਹੋ ਜਾਂਦੀ।
ਠੀਕ। ਕਦੀ ਕਿਹਾ ਨਹੀਂ ਮੰਮੀ ਡੈਡੀ ਨੂੰ ਵੀ ਮੈਂ ਇੰਨੀ ਦੂਰ ਨਹੀਂ ਜਾਣਾ, ਵੀ ਮੈਨੂੰ ਤੇ ਦੂਰ ਬੜਾ ਪੈਂਦਾ?
ਮੰਮੀ ਡੈਡੀ ਕਹਿੰਦੇ ਕੋਈ ਗੱਲ ਨਹੀਂ, ਵੈਨ ਨਹੀਂ ਆ ਸਕਦੀ, ਤੁਰ ਜਾਇਆ ਕਰੋ।
ਠੀਕ ਹੈ। ਅੱਛਾ, ਵੈਨ ਵਾਲਿਆਂ ਨੂੰ ਤੁਸੀਂ ਕਹਿੰਦੇ ਵੀ ਰਹੇ, ਹੈਂ?
ਹਾਂਜੀ, ਉਹ ਕਹਿੰਦੇ ਨਹੀਂ, ਵੈਨ ਨਹੀਂ ਆ ਸਕਦੀ।
ਠੀਕ।
ਹੈ ਵੀ ਰਸਤੇ
ਕਾਫੀ ਦੂਰ ਪੈ ਜਾਂਦਾ ਨਾ ਉਹ ਤੇ। ਠੀਕ ਹੈ, ਠੀਕ ਹੈ। ਆਹ ਵੇਖੋ, ਸੜਕ ਤੋਂ ਤੁਰੇ ਸਾਂ ਤੇ ਹੁਣ ਆਹ ਵੀਰ, ਆਹ ਏ ਗੁਰਸੇਵਕ ਦਾ, ਜਿੱਥੋਂ ਮੁੰਡਾ ਆਉਂਦਾ ਤੁਰ ਕੇ। ਉਹ ਕਿੰਨੀ ਦੂਰ ਰਹਿ ਗਈ ਸੜਕ ਜਿੱਥੇ ਸਫੈਦੇ ਦਿਸਣ ਦੇ ਨੇ। ਤੇ ਇੱਥੇ ਰਹਿੰਦਾ ਏ। ਆਹ ਈ ਇਹਦਾ ਵਿਚਾਰੇ ਦਾ ਘਰ ਏ ਮੋਟਰ ਤੇ। ਆਹ ਦੋ ਗਾਵਾਂ ਬੰਨ੍ਹੀਆਂ ਹੋਈਆਂ। ਉਹ ਕੌਣ ਏ ਛੋਟੀ ਜਿਹੀ ਗੁੜੀਆ?
ਉਹ ਛੋਟੀ ਭੈਣ।
ਅੱਛਾ, ਛੋਟੀ ਭੈਣ ਏ। ਤੇ ਆ ਗਏ ਆਂ ਛੱਡਣ ਇਹਨੂੰ। ਅੱਛਾ, ਆਹ ਤੇਰਾ ਘਰ ਹੈ, ਹੈਂ? ਹੋਰ ਬੇਟਾ, ਕੀ ਹਾਲ ਏ? ਠੀਕ ਹੋ? ਬੋਲਦੇ ਬੱਕਰੀ ਨਾਲ ਹੀ ਸੌਂਦੀ ਤੇਰੇ। ਠੀਕ। ਆਹ ਦੇਖ, ਆਹ ਉਹਦੀ ਮੰਮੀ ਹੈ, ਇੱਥੇ ਰਹਿੰਦੇ ਵਿਚਾਰੇ। ਕਿਹੜਾ ਮੈਡਲ ਮਿਲਿਆ, ਵਿਖਾ ਮਾੜਾ ਜਿਹਾ। ਆਹ ਉਹਦਾ ਭਰਾ ਹੈ ਛੋਟਾ, ਹੈ? ਆਹ ਭੈਣ ਹੈ।
ਸਿੱਖਿਆ ਸਦਨ ਮਿਰਜ਼ਾਪੁਰ।
ਠੀਕ ਹੈ। ਤੇ ਅੱਛਾ, ਇਹ ਕਿੱਧਰ ਪੈ ਸਕੂਲ?
ਇਹ ਜੀ ਬਾਹਰ ਇੱਧਰ ਠੋਬਰੀਆ ਤੇ।
ਠੀਕ ਹੈ, ਥੋੜਾ ਅੱਗੇ ਹੈ। ਵਧੀਆ ਰਿਜ਼ਲਟ ਆਇਆ। ਫਸਟ ਪੋਜੀਸ਼ਨ, ਘਰ ਵਾਲੇ ਪੂਰੇ ਖੁਸ਼ ਨੇ?
ਹਾਂਜੀ, ਸਾਰੇ ਖੁਸ਼ ਨੇ।
ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ। ਤੇ ਚਲੋ, ਹੋਰ ਫਿਰ ਕੀ ਕਿਹਾ, ਡੈਡੀ ਕਿੱਥੇ ਤੇਰਾ?
ਡੈਡੀ ਜੀ ਕੰਮ ਤੇ ਗਏ ਨੇ।
ਅੱਛਾ, ਕੰਮ ਤੇ ਗਏ ਨੇ। ਠੀਕ ਹੈ, ਠੀਕ। ਤੇ ਕੀ ਕਹਿੰਦੇ ਸੀ ਐਤਕੀਂ ਫਿਰ, ਕੀ ਲੈ ਕੇ ਦੇਣਗੇ ਸਾਈਕਲ ਸੂਕਲ ਕਿ ਨਹੀਂ?
ਹਾਂ, ਲਿਆ ਕੇ ਤੇ ਦੇਣਗੇ ਕੁਝ।
ਹੈ, ਠੀਕ ਹੈ।